ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। OSM ART channel ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਅੱਜ ਫਿਰ ਹਾਜ਼ਰ ਹਾਂ ਤੁਹਾਡੇ ਲਈ ਇੱਕ ਨਵਾਂ ਡਿਜ਼ਾਈਨ ਲੈ ਕੇ, ਤੇ ਅੱਜ ਵਾਲਾ ਜਿਹੜਾ ਡਿਜ਼ਾਈਨ ਹੈ ਬਹੁਤ ਹੀ ਪਿਆਰਾ ਡਿਜ਼ਾਈਨ ਹੈ। ਤੁਸੀਂ ਇਸ ਨੂੰ ਲੇਡੀਜ਼ ਕੋਟੀ, ਜੈਂਟਸ ਕੋਟੀ, ਬੱਚਿਆਂ ਦੀ ਕੋਟੀ ਤੇ ਕਿਤੇ ਵੀ ਪਾ ਸਕਦੇ ਜੇ। ਇਸ ਡਿਜ਼ਾਈਨ ਵਿੱਚ ਵੈਸੇ ਤੇ ਥੋੜੀ ਥੋੜੀ ਜਾਲੀ ਪੈਂਦੀ ਹੈ। ਮੈਂ ਹਮੇਸ਼ਾ ਕਹਿੰਦੀ ਹਾਂ ਕਿ ਜਾਲੀ ਵਾਲੇ ਡਿਜ਼ਾਈਨ ਜਿਹੜੇ ਉਹ ਜੈਂਟਸ ਕੋਟੀ ਤੇ ਨਹੀਂ ਪੈਂਦੇ, ਬਟ ਇਹ ਵਾਲਾ ਡਿਜ਼ਾਈਨ ਜਿਹੜਾ ਆਪਾਂ ਜੈਂਟਸ ਕੋਟੀ ਤੇ ਪਾ ਸਕਦੇ ਹਾਂ। ਬਹੁਤ ਹੀ ਪਿਆਰਾ ਡਿਜ਼ਾਈਨ ਹੈ ਤੇ ਬਿਲਕੁਲ ਰੈਡੀਮੇਡ ਦੀ ਤਰ੍ਹਾਂ ਇਹ ਵਾਲੀ ਸਵੈਟਰ ਤੁਹਾਡੀ ਬਣੇਗੀ। ਤੁਸੀਂ ਇਸ ਨੂੰ ਕਿਸੇ ਵੀ ਕਲਰ ਤੇ ਪਾ ਸਕਦੇ ਜੇ। ਬਹੁਤ ਹੀ ਪਿਆਰਾ ਡਿਜ਼ਾਈਨ ਹੈ ਤੇ ਬਹੁਤ ਆਸਾਨ ਵੀ ਆ, ਕੋਈ ਬਹੁਤ ਜ਼ਿਆਦਾ ਔਖਾ ਡਿਜ਼ਾਈਨ ਨਹੀਂ ਹੈ। ਉਲਟੀਆਂ ਸਲਾਈਆਂ ਜਿਹੜੀਆਂ ਸੇਮ ਇੱਕ ਹੀ ਤਰੀਕੇ ਨਾਲ ਇਹਦੇ ਵਿੱਚ ਬਣਨੀਆਂ ਨੇ ਤੇ ਸਿੱਧੀ ਸਿਲਾਈ ਦੇ ਵਿੱਚ ਡਿਜ਼ਾਈਨ ਬਣਨਾ। ਉਲਟੀ ਸਿਲਾਈ ਵੈਸੇ ਪਲੇਨ ਨਹੀਂ ਬਣੇਗੀ, ਡਿਜ਼ਾਈਨ ਬਣੇਗਾ। ਤੇ ਡਿਜ਼ਾਈਨ ਸ਼ੁਰੂ ਕਰਨ ਤੋਂ ਪਹਿਲਾਂ ਜੇ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰੀ ਆਏ ਜੇ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ, ਵੀਡੀਓ ਪਸੰਦ ਆਏ ਤੇ ਵੀਡੀਓ ਨੂੰ ਲਾਈਕ ਕਰਨਾ ਤੇ ਕਮੈਂਟ ਕਰਕੇ ਇਹ ਵੀ ਦੱਸਣਾ ਕਿ ਤੁਸੀਂ ਦੁਨੀਆ ਦੇ ਕਿਸ ਕੋਨੇ ਤੋਂ ਸਾਡੀ ਵੀਡੀਓ ਦੇਖ ਰਹੇ ਜੇ, ਤੇ ਨਾਲ ਇੱਕ ਵਧੀਆ ਜਿਹਾ ਕਮੈਂਟ ਕਰਕੇ ਡਿਜ਼ਾਈਨ ਬਾਰੇ ਵੀ ਜ਼ਰੂਰ ਦੱਸਣਾ। ਤੇ ਹੁਣ ਆਪਾਂ ਡਿਜ਼ਾਈਨ ਜਿਹੜਾ ਬਣਾਉਣਾ ਸ਼ੁਰੂ ਕਰਾਂਗੇ। ਡਿਜ਼ਾਈਨ ਨੂੰ ਬਣਾਉਣ ਦੇ ਵਾਸਤੇ ਅੱਠ ਅੱਠ ਦੇ ਹਿਸਾਬ ਨਾਲ ਆਪਾਂ ਕੁੰਡੇ ਲੈਣੇ ਨੇ। ਅੱਠ ਅੱਠ ਕੁੰਡੇ ਲੈ ਕੇ ਪੰਜ ਕੁੰਡੇ ਵਾਧੂ ਲੈਣੇ ਨੇ, ਤਿੰਨ ਕੁੰਡੇ ਲੈਣੇ ਨੇ ਡਿਜ਼ਾਈਨ ਨੂੰ ਸੈੱਟ ਕਰਨ ਵਾਸਤੇ ਤੇ ਦੋ ਕੁੰਡੇ ਐਡਜਸਟ ਵਾਸਤੇ ਲੈਣੇ ਆ। ਬਹੁਤ ਹੀ ਪਿਆਰਾ ਤੇ ਬਹੁਤ ਸੌਖਾ ਡਿਜ਼ਾਈਨ ਆ ਤੇ ਬਣਿਆ ਹੋਇਆ ਬਹੁਤ ਸੋਹਣਾ ਲੱਗੇਗਾ। ਪਹਿਲਾ ਕੁੰਡਾ ਆਪਾਂ ਉਤਾਰ ਲੈਣਾ ਆ, ਧਾਗਾ ਆਪਣੀ ਸਾਈਡ ਕਰਾਂਗੇ, ਤਿੰਨ ਕੁੰਡੇ ਉਲਟੇ ਬਣਾਵਾਂਗੇ, ਇੱਕ, ਦੋ, ਤਿੰਨ। ਤਿੰਨ ਕੁੰਡੇ ਉਲਟੇ ਬਣਾ ਲਏ, ਧਾਗਾ ਪਿੱਛੇ ਕਰਾਂਗੇ, ਦੋ ਕੁੰਡੇ ਸਿੱਧੇ, ਇੱਕ, ਦੋ। ਹੁਣ ਇੱਥੇ ਆਪਾਂ ਇੱਕ ਜਾਲੀ ਪਾ ਦੇਣੀ ਆ, ਫਿਰ ਇੱਕ ਕੁੰਡਾ ਸਿੱਧਾ, ਫਿਰ ਇੱਕ ਜਾਲੀ ਪਾਵਾਂਗੇ, ਫਿਰ ਇੱਕ ਦੋ ਕੁੰਡੇ ਸਿੱਧੇ, ਇੱਕ ਤੇ ਦੋ। ਇਹ ਸਾਡਾ ਅੱਠ ਕੁੰਡਿਆਂ ਦਾ ਡਿਜ਼ਾਈਨ ਹੋ ਗਿਆ। ਅੱਗੇ ਵੇਖੋ, ਫਿਰ ਤਿੰਨ ਕੁੰਡੇ ਆਪਾਂ ਉਲਟੇ ਬਣਾਉਣੇ ਆ। ਤਿੰਨ ਕੁੰਡੇ ਉਲਟੇ ਬਣਾ ਲਏ। ਹੁਣ ਧਾਗਾ ਪਿੱਛੇ ਕਰਾਂਗੇ, ਪੰਜ ਕੁੰਡੇ ਸਿੱਧੇ ਬਣਾ ਲਾਂਗੇ, ਇੱਕ, ਦੋ, ਤਿੰਨ, ਚਾਰ ਤੇ ਪੰਜ। ਪੰਜ ਕੁੰਡੇ ਸਿੱਧੇ ਬਣਾ ਲਏ, ਧਾਗਾ ਆਪਣੀ ਵਾਲੀ ਸਾਈਡ ਕਰਾਂਗੇ, ਤਿੰਨ ਕੁੰਡੇ ਉਲਟੇ, ਇੱਕ, ਦੋ, ਤਿੰਨ। ਧਾਗਾ ਪਿੱਛੇ ਕਰਾਂਗੇ, ਲਾਸਟ ਵਾਲਾ ਕੁੰਡਾ ਸਿੱਧਾ। ਪਹਿਲੀ ਸਿਲਾਈ ਬਣ ਗਈ। ਹੁਣ ਦੂਸਰੀ ਸਿਲਾਈ ਕਿਸ ਤਰ੍ਹਾਂ ਬਣਾਵਾਂਗੇ? ਜਿਹੜੇ ਕੁੰਡੇ ਉਧਰੋਂ ਸਿੱਧੇ ਸੀ ਇਧਰੋਂ ਉਲਟੇ ਬਣਾਵਾਂਗੇ। ਪਹਿਲਾ ਕੁੰਡਾ ਉਤਾਰ ਲਿਆ, ਧਾਗਾ ਪਿੱਛੇ ਕਰਾਂਗੇ, ਤਿੰਨ ਕੁੰਡੇ ਸਿੱਧੇ, ਇੱਕ, ਦੋ, ਤਿੰਨ। ਧਾਗਾ ਆਪਣੀ ਵਾਲੀ ਸਾਈਡ, ਪੰਜ ਕੁੰਡੇ ਉਲਟੇ, ਇੱਕ, ਦੋ, ਤਿੰਨ, ਚਾਰ, ਪੰਜ। ਧਾਗਾ ਪਿੱਛੇ, ਦੋ ਕੁੰ ਤਿੰਨ ਕੁੰਡੇ ਸਿੱਧੇ।
ਧਾਗਾ ਆਪਣੀ ਵਾਲੀ ਸਾਈਡ, ਸੱਤ ਕੁੰਡੇ ਉਲਟੇ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ। ਧਾਗਾ ਪਿੱਛੇ, ਤਿੰਨ ਕੁੰਡੇ ਸਿੱਧੇ। ਉਲਟੀ ਸਿਲਾਈ ਤੇ ਜਿਹੜੇ ਕੁੰਡੇ ਤੁਹਾਨੂੰ ਜਿਸ ਤਰ੍ਹਾਂ ਨਜ਼ਰ ਆਉਣਗੇ, ਉਹ ਤੁਸੀਂ ਉਸ ਤਰ੍ਹਾਂ ਹੀ ਬਣਾਉਣੇ। ਹਰ ਇੱਕ ਉਲਟੀ ਸਿਲਾਈ ਇਸੇ ਤਰ੍ਹਾਂ ਹੀ ਬਣੇਗੀ, ਉਲਟੇ ਤੇ ਉਲਟਾ ਤੇ ਸਿੱਧੇ ਤੇ ਸਿੱਧਾ। ਹੁਣ ਆ ਗਏ ਹਾਂ ਡਿਜ਼ਾਈਨ ਦੀ ਆਪਾਂ ਤੀਸਰੀ ਸਿਲਾਈ ਤੇ। ਤੀਸਰੀ ਸਿਲਾਈ 'ਚ ਵੇਖੋ ਕਿੱਦਾਂ ਕਰਨਾ ਆ। ਬਾਕੀ ਸਿੱਧੀਆਂ ਹਰ ਸਿਲਾਈ 'ਚ ਡਿਜ਼ਾਈਨ ਜਿਹੜਾ ਚੇਂਜ ਹੋਏਗਾ। ਪਹਿਲਾ ਕੁੰਡਾ ਉਤਾਰ ਲਿਆ, ਫਿਰ ਤਿੰਨ ਕੁੰਡੇ ਉਲਟੇ ਜਿਹੜੇ ਇਹ ਉਲਟੇ ਹੀ ਬਣਨਗੇ, ਤਿੰਨ ਕੁੰਡੇ ਉਲਟੇ। ਹੁਣ ਧਾਗਾ ਪਿੱਛੇ ਕਰਾਂਗੇ, ਤਿੰਨ ਕੁੰਡੇ ਸਿੱਧੇ, ਇੱਕ, ਦੋ, ਤਿੰਨ। ਇੱਥੇ ਆਪਾਂ ਹੁਣ ਜਾਲੀ ਪਾ ਦੇਣੀ ਇੱਕ, ਫਿਰ ਇੱਕ ਕੁੰਡਾ ਸਿੱਧਾ, ਫਿਰ ਜਾਲੀ ਪਾਵਾਂਗੇ, ਫਿਰ ਇੱਕ ਕੁੰਡਾ ਸਿੱਧਾ। ਅਗਲੇ ਦੋ ਕੁੰਡੇ ਵੀ ਆਪਾਂ ਸਿੱਧੇ ਬਣਾਵਾਂਗੇ। ਧਾਗਾ ਆਪਣੀ ਵਾਲੀ ਸਾਈਡ, ਤਿੰਨ ਕੁੰਡੇ ਉਲਟੇ ਬਣਾਵਾਂਗੇ। ਧਾਗਾ ਪਿੱਛੇ ਕਰਾਂਗੇ। ਹੁਣ ਵੇਖੋ, ਇਹ ਜਿਹੜੇ ਪੰਜ ਕੁੰਡੇ ਇਹਨਾਂ ਨੂੰ ਆਪਾਂ ਟਵਿਸਟ ਕਰਨਾ, ਇਹ ਜਿਹੜੇ ਦੋ ਕੁੰਡੇ ਇਹਨਾਂ ਨੂੰ ਆਪਾਂ ਇੱਧਰ ਲਿਆਉਣਾ ਪਿੱਛੋਂ ਦੀ, ਇਹ ਤਿੰਨ ਕੁੰਡੇ ਜਿਹੜੇ ਇਹਨਾਂ ਨੂੰ ਆਪਾਂ ਅੱਗੋਂ ਦੀ ਉੱਧਰ ਲਿਆਉਣਾ ਹੈ। ਆਹ ਵੇਖੋ, ਇਸ ਤਰ੍ਹਾਂ ਕਰਕੇ ਦੋ ਕੁੰਡੇ ਇਸ ਤਰ੍ਹਾਂ ਬੈਕ ਤੇ ਕਰ ਦੇਣੇ ਆ, ਤਿੰਨ ਕੁੰਡੇ ਆਪਾਂ ਇੱਧਰ ਵਾਲੀ ਸਾਈਡ ਲਿਆ ਕੇ ਇਹਨਾਂ ਨੂੰ ਸਿੱਧੇ ਬੁਣ ਦੇਣਾ। ਇਹ ਆਪਾਂ ਪੰਜ ਕੁੰਡਿਆਂ ਦੀ ਇੱਕ ਕੇਬਲ ਬਣਾ ਲੈਣੀ ਆ। ਪੰਜ ਕੁੰਡੇ ਇਸ ਤਰ੍ਹਾਂ ਟਵਿਸਟ ਕਰਕੇ ਉਲਟਾ ਕੇ ਤੇ ਆਪਾਂ ਇਹਨਾਂ ਦੀ ਇੱਕ ਕੇਬਲ ਬਣਾ ਦੇਣੀ ਆ। ਧਾਗਾ ਆਪਣੀ ਵਾਲੀ ਸਾਈਡ ਕਰਾਂਗੇ, ਤਿੰਨ ਕੁੰਡੇ ਉਲਟੇ ਬਣਾਵਾਂਗੇ, ਧਾਗਾ ਪਿੱਛੇ ਕਰਾਂਗੇ, ਇੱਕ ਕੁੰਡਾ ਸਿੱਧਾ। ਇੱਥੇ ਹੁਣ ਸਾਡੇ ਕੁੰਡੇ ਵੱਧ ਰਹੇ ਨੇ। ਹੁਣ ਆਪਾਂ ਕੀ ਕਰਨਾ ਹੈ? ਪਹਿਲਾ ਕੁੰਡਾ ਉਤਾਰ ਲੈਣਾ ਹੈ, ਫਿਰ ਧਾਗਾ ਪਿੱਛੇ ਕਰਾਂਗੇ, ਤਿੰਨ ਕੁੰਡੇ ਸਿੱਧੇ ਬਣਾਵਾਂਗੇ। ਧਾਗਾ ਆਪਣੀ ਵਾਲੀ ਸਾਈਡ, ਪੰਜ ਕੁੰਡੇ ਉਲਟੇ, ਇੱਕ, ਦੋ, ਤਿੰਨ, ਚਾਰ, ਪੰਜ। ਧਾਗਾ ਪਿੱਛੇ, ਤਿੰਨ ਕੁੰਡੇ ਸਿੱਧੇ। ਧਾਗਾ ਆਪਣੀ ਵਾਲੀ ਸਾਈਡ, ਨੌ ਕੁੰਡੇ ਉਲਟੇ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ। ਜਿਹੜੇ ਤੁਹਾਨੂੰ ਉਲਟੇ ਨਜ਼ਰ ਆਉਂਦੇ ਨੇ ਉਹ ਉਲਟੇ ਬਣਾ ਦੇਣੇ, ਜਿਹੜੇ ਸਿੱਧੇ ਨਜ਼ਰ ਆਉਂਦੇ ਉਹ ਸਿੱਧੇ ਬਣਾ ਦੇਣੇ। ਡਿਜ਼ਾਈਨ ਦੀ ਸਾਡੀ ਚੌਥੀ ਸਿਲਾਈ ਬਣ ਗਈ ਆ। ਬਾਰਾਂ ਸਿਲਾਈਆਂ 'ਚ ਪੂਰਾ ਡਿਜ਼ਾਈਨ ਜਿਹੜਾ ਬਣ ਕੇ ਤਿਆਰ ਹੋ ਜਾਏਗਾ। ਹੁਣ ਆ ਗਏ ਹਾਂ ਡਿਜ਼ਾਈਨ ਦੀ ਪੰਜਵੀਂ ਸਿਲਾਈ ਤੇ। ਪਹਿਲਾ ਕੁੰਡਾ ਉਤਾਰ ਲਿਆ, ਫਿਰ ਧਾਗਾ ਆਪਣੀ ਵਾਲੀ ਸਾਈਡ ਕਰਾਂਗੇ, ਤਿੰਨ ਕੁੰਡੇ ਉਲਟੇ ਬਣਾਉਣੇ ਆ।
ਧਾਗਾ ਪਿੱਛੇ ਕਰਾਂਗੇ, ਚਾਰ ਕੁੰਡੇ ਸਿੱਧੇ, ਇੱਕ, ਦੋ, ਤਿੰਨ, ਚਾਰ। ਇੱਥੇ ਆਪਾਂ ਇੱਕ ਜਾਲੀ ਪਾਵਾਂਗੇ, ਫਿਰ ਇੱਕ ਕੁੰਡਾ ਸਿੱਧਾ, ਫਿਰ ਜਾਲੀ ਪਾਵਾਂਗੇ, ਫਿਰ ਚਾਰ ਕੁੰਡੇ ਸਿੱਧੇ, ਇੱਕ, ਦੋ, ਤਿੰਨ, ਚਾਰ। ਧਾਗਾ ਆਪਣੀ ਵਾਲੀ ਸਾਈਡ, ਤਿੰਨ ਕੁੰਡੇ ਉਲਟੇ, ਧਾਗਾ ਪਿੱਛੇ, ਪੰਜ ਕੁੰਡੇ ਸਿੱਧੇ, ਇੱਕ, ਦੋ, ਤਿੰਨ, ਚਾਰ ਤੇ ਪੰਜ। ਇੱਥੇ ਪਿਛਲੀ ਵਾਰੀ ਆਪਾਂ ਟਵਿਸਟ ਕੀਤਾ, ਇਸ ਵਾਰ ਫਿਰ ਸਿੰਪਲ ਬਣਾਵਾਂਗੇ, ਫਿਰ ਅਗਲੀ ਸਿਲਾਈ ਦੇ ਵਿੱਚ ਟਵਿਸਟ ਕਰਾਂਗੇ। ਤਿੰਨ ਕੁੰਡੇ ਉਲਟੇ, ਧਾਗਾ ਪਿੱਛੇ, ਲਾਸਟ ਵਾਲਾ ਕੁੰਡਾ ਜਿਹੜਾ ਉਹਨੂੰ ਆਪਾਂ ਸਿੱਧਾ ਬਣਾ ਲੈਣਾ। ਹੁਣ ਆ ਗਏ ਆਪਾਂ ਡਿਜ਼ਾਈਨ ਦੀ ਛੇਵੀਂ ਸਿਲਾਈ ਤੇ। ਪਹਿਲਾ ਕੁੰਡਾ ਉਤਾਰ ਲਿਆ, ਫਿਰ ਧਾਗਾ ਪਿੱਛੇ ਕਰਾਂਗੇ, ਤਿੰਨ ਕੁੰਡੇ ਸਿੱਧੇ, ਧਾਗਾ ਆਪਣੀ ਵਾਲੀ ਸਾਈਡ, ਪੰਜ ਕੁੰਡੇ ਉਲਟੇ, ਧਾਗਾ ਪਿੱਛੇ, ਤਿੰਨ ਕੁੰਡੇ ਸਿੱਧੇ, ਧਾਗਾ ਆਪਣੀ ਵਾਲੀ ਸਾਈਡ, ਗਿਆਰਾਂ ਕੁੰਡੇ ਉਲਟੇ। ਆ ਸਾਰੇ ਜਿਹੜੇ ਆਪਾਂ ਵਧਾਏ ਸੀ ਇਹ ਹੁਣ ਉਲਟੇ ਹੀ ਬਣਨੇ। ਹੁਣ ਅਗਲੀ ਸੱਤਵੀਂ ਸਿਲਾਈ ਦੇ ਵਿੱਚ ਡਿਜ਼ਾਈਨ ਸਾਡਾ ਜਿਹੜਾ ਉਹ ਚੇਂਜ ਹੋਏਗਾ। ਛੇ ਸਿਲਾਈਆਂ ਬਣ ਗਈਆਂ। ਛੇ ਸਿਲਾਈਆਂ ਦੇ ਵਿੱਚ ਸਾਡੇ ਇੱਥੇ ਛੇ ਕੁੰਡੇ ਜਿਹੜੇ ਉਹ ਵੱਧ ਗਏ ਨੇ। ਹੁਣ ਵੇਖੋ ਕੀ ਕਰਾਂਗੇ। ਪਹਿਲਾ ਕੁੰਡਾ ਉਤਾਰ ਲਿਆ, ਫਿਰ ਧਾਗਾ ਆਪਣੀ ਵਾਲੀ ਸਾਈਡ ਕਰਾਂਗੇ, ਤਿੰਨ ਕੁੰਡੇ ਉਲਟੇ, ਇੱਕ, ਦੋ ਤੇ ਤਿੰਨ। ਧਾਗਾ ਪਿੱਛੇ ਕਰਾਂਗੇ। ਹੁਣ ਵੇਖੋ, ਇੱਕ, ਦੋ, ਤਿੰਨ, ਤਿੰਨ ਕੁੰਡੇ ਆਪਾਂ ਸਿੱਧੇ ਬਣਾ ਲਏ। ਹੁਣ ਇਹ ਵਾਲੇ ਕੁੰਡੇ ਨੂੰ ਤੇ ਇਹ ਵਾਲੇ ਕੁੰਡੇ ਨੂੰ ਇਸ ਤਰ੍ਹਾਂ ਟਵਿਸਟ ਕਰਕੇ ਦੋ ਕੁੰਡਿਆਂ ਤੋਂ ਇੱਕ ਕੁੰਡਾ ਕਰ ਦੇਣਾ, ਫਿਰ ਇੱਕ ਕੁੰਡਾ ਸਿੱਧਾ, ਫਿਰ ਇੱਧਰ ਆਪਾਂ ਇਸ ਤਰ੍ਹਾਂ ਸਿੱਧੇ ਦੋ ਕੁੰਡਿਆਂ ਤੋਂ ਇੱਕ ਕੁੰਡਾ ਕਰ ਦਿਆਂਗੇ, ਤਿੰਨ ਕੁੰਡੇ ਸਿੱਧੇ, ਇੱਕ, ਦੋ, ਤਿੰਨ। ਜਿਹੜੇ ਆਪਾਂ ਵਧਾਏ ਸੀ ਇੱਥੇ ਹੁਣ ਘਟਣੇ ਸ਼ੁਰੂ ਹੋ ਗਏ ਨੇ। ਹੁਣ ਤਿੰਨ ਕੁੰਡੇ ਆਪਾਂ ਉਲਟੇ ਬਣਾਵਾਂਗੇ, ਧਾਗਾ ਪਿੱਛੇ ਕਰਾਂਗੇ। ਹੁਣ ਇਹ ਜਿਹੜੇ ਪੰਜ ਕੁੰਡੇ ਆਪਾਂ ਫੇਰ ਟਵਿਸਟ ਕਰਨੇ ਆ, ਤਿੰਨ ਕੁੰਡੇ ਜਿਹੜੇ ਇੱਧਰ ਲੈ ਕੇ ਆਉਣੇ ਆ ਆਪਾਂ ਫੇਰ ਇਸ ਤਰ੍ਹਾਂ ਕਰਕੇ ਆਪਾਂ ਇਹਨਾਂ ਨੂੰ ਟਵਿਸਟ ਕਰ ਦੇਣਾ।
ਇੱਕ, ਦੋ, ਤਿੰਨ, ਚਾਰ ਤੇ ਪੰਜ। ਧਾਗਾ ਆਪਣੀ ਵਾਲੀ ਸਾਈਡ ਕਰਕੇ ਤਿੰਨ ਕੁੰਡੇ ਉਲਟੇ ਬਣਾਵਾਂਗੇ। ਧਾਗਾ ਪਿੱਛੇ ਕਰਾਂਗੇ, ਲਾਸਟ ਵਾਲਾ ਕੁੰਡਾ ਸਿੱਧਾ। ਹੁਣ ਆ ਗਏ ਆਪਾਂ ਡਿਜ਼ਾਈਨ ਦੀ ਅੱਠਵੀਂ ਸਿਲਾਈ ਤੇ। ਉਲਟੇ ਪਾਸੇ ਪਹਿਲਾ ਕੁੰਡਾ ਉਤਾਰ ਲਿਆ, ਧਾਗਾ ਪਿੱਛੇ ਕਰਾਂਗੇ, ਤਿੰਨ ਕੁੰਡੇ ਸਿੱਧੇ ਬਣਾਵਾਂਗੇ। ਧਾਗਾ ਆਪਣੀ ਵਾਲੀ ਸਾਈਡ ਕਰਾਂਗੇ, ਪੰਜ ਕੁੰਡੇ ਉਲਟੇ ਬਣਾਵਾਂਗੇ। ਧਾਗਾ ਪਿੱਛੇ, ਤਿੰਨ ਕੁੰਡੇ ਸਿੱਧੇ। ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ ਤੇ ਨੌ। ਤਿੰਨ ਕੁੰਡੇ ਸਿੱਧੇ, ਲਾਸਟ ਵਾਲਾ ਕੁੰਡਾ ਉਲਟਾ ਬਣਾ ਲਾਂਗੇ। ਹੁਣ ਆ ਗਏ ਹਾਂ ਡਿਜ਼ਾਈਨ ਦੀ ਆਪਾਂ ਨੌਵੀਂ ਸਿਲਾਈ ਤੇ। ਨੌਵੀਂ ਸਿਲਾਈ ਵੇਖੋ ਕਿਸ ਤਰ੍ਹਾਂ ਬਣਾਵਾਂਗੇ। ਪਹਿਲਾ ਕੁੰਡਾ ਉਤਾਰ ਲਿਆ, ਫਿਰ ਧਾਗਾ ਆਪਣੀ ਵਾਲੀ ਸਾਈਡ ਕਰਾਂਗੇ, ਤਿੰਨ ਕੁੰਡੇ ਉਲਟੇ ਬਣਾਵਾਂਗੇ। ਧਾਗਾ ਪਿੱਛੇ ਕਰਾਂਗੇ, ਦੋ ਕੁੰਡੇ ਸਿੱਧੇ, ਇੱਕ ਤੇ ਦੋ, ਦੋ ਕੁੰਡੇ ਸਿੱਧੇ। ਹੁਣ ਇੱਕ ਇਹ ਕੁੰਡਾ ਤੇ ਇੱਕ ਇਹ ਕੁੰਡਾ, ਦੋਨਾਂ ਨੂੰ ਇਸ ਤਰ੍ਹਾਂ ਲੈ ਕੇ ਆਪਾਂ ਬੈਕ ਲੂਪ ਦੇ ਨਾਲ ਇੱਕ ਕਰ ਦੇਣਾ। ਫਿਰ ਇੱਕ ਕੁੰਡਾ ਸਿੱਧਾ, ਫਿਰ ਇਧਰੋਂ ਦੋ ਕੁੰਡਿਆਂ ਤੋਂ ਇੱਕ ਕੁੰਡਾ ਕਰਾਂਗੇ, ਫਿਰ ਦੋ ਕੁੰਡੇ ਸਿੱਧੇ। ਜਿਹੜੇ ਆਪਾਂ ਵਧਾਏ ਸੀ ਹੁਣ ਆਪਾਂ ਘਟਾ ਰਹੇ ਹਾਂ। ਬਹੁਤ ਪਿਆਰਾ ਇੱਕ ਪੱਤਾ ਬਣੇਗਾ। ਹੁਣ ਤਿੰਨ ਕੁੰਡੇ ਉਲਟੇ ਬਣਾਵਾਂਗੇ, ਫਿਰ ਧਾਗਾ ਪਿੱਛੇ, ਪੰਜ ਕੁੰਡੇ ਸਿੱਧੇ, ਇੱਕ, ਦੋ, ਤਿੰਨ, ਚਾਰ, ਪੰਜ। ਧਾਗਾ ਆਪਣੀ ਵਾਲੀ ਸਾਈਡ, ਤਿੰਨ ਕੁੰਡੇ ਉਲਟੇ, ਧਾਗਾ ਪਿੱਛੇ ਕਰਾਂਗੇ, ਇੱਕ ਕੁੰਡਾ ਸਿੱਧਾ। ਉਲਟੀ ਸਾਈਡ ਤੇ ਫਿਰ ਉਸੇ ਤਰ੍ਹਾਂ ਹੀ ਜਿਹੜੇ ਕੁੰਡੇ ਉਲਟੇ ਨੇ ਉਹ ਉਲਟੇ ਬਣਨਗੇ, ਜਿਹੜੇ ਕੁੰਡੇ ਸਿੱਧੇ ਨੇ ਉਹ ਸਿੱਧੇ ਬਣਨਗੇ। ਦਸਵੀਂ ਸਿਲਾਈ ਬਣ ਰਹੀ ਹੈ ਡਿਜ਼ਾਈਨ ਦੀ।
ਇੱਥੇ ਹੁਣ ਸਾਡੇ ਕੋਲ ਸੱਤ ਕੁੰਡੇ ਉਲਟੇ ਰਹਿ ਗਏ। ਅਗਲੀ ਸਿਲਾਈ ਦੇ ਵਿੱਚ ਸਾਡੇ ਕੋਲੋਂ ਪੰਜ ਕੁੰਡੇ ਉਲਟੇ ਰਹਿ ਜਾਣਗੇ। ਇਹ ਹੌਲੀ ਹੌਲੀ ਪਹਿਲਾਂ ਵੱਧ ਗਏ ਸੀ, ਹੁਣ ਘਟ ਗਏ ਨੇ। ਤਿੰਨ ਸਿਲਾਈਆਂ ਦੇ ਵਿੱਚ ਵਧੇ ਸੀ, ਹੁਣ ਤਿੰਨ ਸਿਲਾਈਆਂ ਦੇ ਵਿੱਚ ਹੀ ਇਹ ਘਟ ਜਾਣਗੇ। ਬਹੁਤ ਹੀ ਪਿਆਰਾ ਡਿਜ਼ਾਈਨ ਬਣਦਾ ਹੈ। ਲੇਡੀਜ਼ ਕੋਟੀ ਤੇ, ਜੈਂਟਸ ਕੋਟੀ ਤੇ, ਕਿਤੇ ਵੀ ਤੁਸੀਂ ਇਸ ਨੂੰ ਪਾ ਸਕਦੇ ਜੀ। ਇਸ ਤਰ੍ਹਾਂ ਕਰਕੇ ਹੁਣ ਆ ਗਏ ਹਾਂ ਡਿਜ਼ਾਈਨ ਦੀ ਗਿਆਰ੍ਹਵੀਂ ਸਿਲਾਈ ਤੇ। ਤੇ ਜੇ ਤੁਸੀਂ ਇਹ ਪੱਤਾ ਛੋਟਾ ਬਣਾਉਣਾ ਹੈ ਤੇ ਤੁਸੀਂ ਦੋ ਵਾਰ ਵੀ ਕੁੰਡੇ ਵਧਾ ਸਕਦੇ ਹੋ। ਹੁਣ ਆਪਾਂ ਬਣਾਵਾਂਗੇ ਸਿੱਧੀ ਸਿਲਾਈ ਗਿਆਰ੍ਹਵੀਂ। ਪਹਿਲਾ ਕੁੰਡਾ ਉਤਾਰ ਲਿਆ, ਤਿੰਨ ਕੁੰਡੇ ਆਪਾਂ ਉਲਟੇ ਬਣਾਉਣੇ ਨੇ। ਧਾਗਾ ਪਿੱਛੇ ਕਰਾਂਗੇ, ਇੱਕ ਕੁੰਡਾ ਸਿੱਧਾ। ਹੁਣ ਇਹ ਦੋ ਕੁੰਡਿਆਂ ਤੋਂ ਆਪਾਂ ਇੱਕ ਕੁੰਡਾ ਕਰਾਂਗੇ, ਫਿਰ ਇੱਕ ਕੁੰਡਾ ਸਿੱਧਾ, ਫਿਰ ਦੋ ਕੁੰਡਿਆਂ ਤੋਂ ਇੱਕ ਕੁੰਡਾ ਕਰਾਂਗੇ, ਫਿਰ ਇੱਕ ਕੁੰਡਾ ਸਿੱਧਾ, ਤਿੰਨ ਕੁੰਡੇ ਉਲਟੇ। ਧਾਗਾ ਪਿੱਛੇ ਕਰਾਂਗੇ। ਹੁਣ ਇੱਥੇ ਫੇਰ ਆਪਾਂ ਕੁੰਡੇ ਜਿਹੜੇ ਆ ਉਹ ਟਵਿਸਟ ਕਰਨੇ ਆ। ਇਹਨਾਂ ਨੂੰ ਆਪਾਂ ਇੱਕ ਵਾਰ ਸਿੱਧੀ ਸਿਲਾਈ ਦੇ ਵਿੱਚ ਨਹੀਂ ਟਵਿਸਟ ਕਰਨਾ ਤੇ ਅਗਲੀ ਵਾਰ ਕਰਨਾ ਹੈ। ਜਿਸ ਤਰ੍ਹਾਂ ਆਪਾਂ ਬਾਰਾਂ ਸਿਲਾਈਆਂ ਬਣਾਈਆਂ ਨੇ, ਛੇ ਸਿੱਧੇ ਪਾਸਿਓਂ ਤੇ ਛੇ ਹੀ ਉਲਟੇ ਪਾਸਿਓਂ, ਤੇ ਇਹ ਤਿੰਨ ਸਿਲਾਈਆਂ ਦੇ ਵਿੱਚ ਇਹ ਹੋਣਾ ਵਾ ਟਵਿਸਟ ਤੇ ਤਿੰਨ ਸਿਲਾਈਆਂ ਦੇ ਵਿੱਚ ਨਹੀਂ ਹੋਣਾ। ਇਸ ਤਰ੍ਹਾਂ ਕਰਕੇ ਤਿੰਨ ਕੁੰਡੇ ਉਲਟੇ ਬਣਾਵਾਂਗੇ, ਲਾਸਟ ਵਾਲਾ ਕੁੰਡਾ ਸਿੱਧਾ ਬਣਾ ਲਾਂਗੇ। ਗਿਆਰ੍ਹਵੀਂ ਸਿਲਾਈ ਬਣ ਗਈ। ਹੁਣ ਆ ਗਏ ਹਾਂ ਡਿਜ਼ਾਈਨ ਦੀ ਆਪਾਂ ਬਾਰ੍ਹਵੀਂ ਸਿਲਾਈ। ਪਹਿਲਾ ਕੁੰਡਾ ਉਤਾਰ ਲਿਆ, ਧਾਗਾ ਪਿੱਛੇ ਕਰਾਂਗੇ, ਤਿੰਨ ਕੁੰਡੇ ਸਿੱਧੇ ਬਣਾਵਾਂਗੇ, ਧਾਗਾ ਆਪਣੀ ਵਾਲੀ ਸਾਈਡ, ਪੰਜ ਕੁੰਡੇ ਉਲਟੇ, ਧਾਗਾ ਪਿੱਛੇ, ਤਿੰਨ ਕੁੰਡੇ ਸਿੱਧੇ, ਪੰਜ ਕੁੰਡੇ ਉਲਟੇ, ਤਿੰਨ ਕੁੰਡੇ ਸਿੱਧੇ। ਇਹ ਸਾਡੀਆਂ ਬਾਰਾਂ ਸਿਲਾਈਆਂ ਬਣ ਗਈਆਂ। ਹੁਣ ਬਾਰਾਂ ਸਿਲਾਈਆਂ ਤੋਂ ਬਾਅਦ ਵੇਖੋ ਆਪਾਂ ਕੀ ਕਰਨਾ ਵਾ। ਜਿਹੜਾ ਸਾਡਾ ਇਹ ਵਾਲਾ ਡਿਜ਼ਾਈਨ ਆ ਉਹ ਆਪਾਂ ਇੱਧਰ ਲੈ ਕੇ ਆਉਣਾ ਤੇ ਇੱਧਰ ਵਾਲਾ ਡਿਜ਼ਾਈਨ ਜਿਹੜਾ ਆਪਾਂ ਇੱਥੇ ਬਣਾਉਣਾ ਹੈ। ਬਾਕੀ ਸੇਮ ਉਸੇ ਤਰੀਕੇ ਦੇ ਨਾਲ ਬਣਨਾ। ਇਹ ਵਾਲੇ ਪੰਜ ਕੁੰਡਿਆਂ ਨੂੰ ਹੁਣ ਆਪਾਂ ਟਵਿਸਟ ਕਰਨਾ ਹੈ ਤੇ ਇੱਥੇ ਆਪਾਂ ਇਸ ਤਰ੍ਹਾਂ ਦਾ ਪੱਤਾ ਬਣਾਉਣਾ ਹੈ। ਜਦੋਂ ਅੱਗੇ ਤੋਂ ਅੱਗੇ ਆਪਾਂ ਡਿਜ਼ਾਈਨ ਬਣਾਉਂਦੇ ਜਾਵਾਂਗੇ ਤੇ ਡਿਜ਼ਾਈਨ ਸਾਡਾ ਜਿਹੜਾ ਇਸ ਤਰੀਕੇ ਦੇ ਨਾਲ ਬਣ ਕੇ ਰੈਡੀ ਹੁੰਦਾ ਜਾਣਾ ਹੈ। ਜੇਕਰ ਤੁਹਾਨੂੰ ਡਿਜ਼ਾਈਨ ਪਸੰਦ ਆਇਆ ਹੈ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ। ਮਿਲਦੇ ਹਾਂ ਫਿਰ ਇਸੇ ਤਰ੍ਹਾਂ ਦੇ ਪਿਆਰੇ ਜਿਹੇ ਡਿਜ਼ਾਈਨ ਦੇ ਨਾਲ ਕਿਸੇ ਅਗਲੀ ਵੀਡੀਓ ਦੇ ਵਿੱਚ, ਤੇ ਐਂਡ ਤੱਕ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।